ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਲੈ ਕੇ ਗਏ ਸੀਗੇ ਫੀਲਡ ਦੇ ਵਿੱਚ ਧਾਨ ਮਿੱਤਰਮ। ਧਾਨ ਮਿੱਤਰਮ ਉਹ ਆ ਜਿਹੜਾ ਕੱਦੂ ਕਰਨ ਨੂੰ ਨਵਾਂ ਆਇਆ ਇੱਕ ਸ਼ਕਤੀਮਾਨ ਕੰਪਨੀ ਦਾ, ਸਪੈਸ਼ਲ ਕੱਦੂ ਵਾਸਤੇ ਆਇਆ। ਜਿਹੜਾ ਆਪਣੇ ਮੱਕੀ ਵਾਲਾ ਏਰੀਆ, ਮੱਕੀ ਦੇ 3-3, 4-4 ਫੁੱਟ ਦੇ ਟਾਂਡੇ ਰਹਿ ਜਾਂਦੇ ਆ, ਜਦੋਂ ਧਾਨ ਮਿੱਤਰਮ ਨਾਲ ਕੱਦੂ ਕਰਦੇ ਆ ਬਾਈ ਜੀ, ਉੱਪਰ ਜਮਾਂ ਹੀ ਟਾਂਡਾ ਨਹੀਂ ਦਿਖੂਗਾ, ਬਿਲਕੁਲ ਪੱਧਰ ਕਿਆਰਾ ਦਿਖੂਗਾ ਇੱਕ ਵਾਰ ਦੇ ਵਿੱਚ ਹੀ। ਤੇ ਬਹੁਤ ਵਧੀਆ ਕੱਦੂ ਕਰਦਾ, ਉਹ ਆਪਾਂ ਦਿਖਾ ਕੇ ਆਉਣਾ। ਤੇ ਬਣੇ ਰਹੋ ਵੀਡੀਓ ਦੇ ਵਿੱਚ ਐਦਾਂ ਹੀ। ਤੇ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਸੈਕੰਡ ਹੈਂਡ Rotavator ਵੀ ਦਿਖਾਵਾਂਗੇ ਇੱਕ, ਵਿਸ਼ਵਕਰਮਾ ਕੰਪਨੀ ਦਾ ਆਇਆ 8 ਫੁੱਟਾ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਦੱਸ ਦਿਓ, ਗਰਾਰੀਆਂ ਗਰੂਰੀਆਂ ਸਾਰਾ ਕੁਝ ਉਹਦਾ ਨਵਾਂ ਪਾਤਾ ਆਪਾਂ। ਤੇ ਬਣੇ ਰਹੋ ਬਾਈ ਵੀਡੀਓ ਦੇ ਵਿੱਚ ਐਦਾਂ ਹੀ। ਲਓ ਬਾਈ ਜੀ, ਪਹੁੰਚ ਗਏ ਜੀ ਆਪਾਂ ਸ਼ਕਤੀਮਾਨ ਏਜੰਸੀ ਦੇ ਵਿੱਚ, ਮਾਛੀਵਾੜਾ ਸਾਹਿਬ ਵਾਲੀ ਡੀਲਰਸ਼ਿਪ ਤੇ। ਤੇ ਬਾਕੀ ਹੁਣ ਬਾਈ ਅਸੀਂ ਜਾਂਦੇ ਹੁੰਦੇ ਆ ਮਸ਼ਹੂਰੀ ਕਰਨ। ਮਸ਼ੀਨ ਲੱਦੀ ਹੋਈ ਆ ਗੱਡੀ 'ਚ, ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ। ਤੇ ਉਹ ਹੁਣ ਮਸ਼ੀਨ ਜਿਹੜੀ ਲਾਹ ਦੇਣੀ ਆ ਟੂਰ ਆ, ਉਹ ਮੱਕੀ ਬੀਜਣ ਵਾਲੀ, ਉਹਦੀ ਮਸ਼ਹੂਰੀ ਹੋ ਗਈ ਕਈ ਦਿਨ। ਤੇ ਹੁਣ ਬਾਈ ਆਪਣਾ ਲੱਦਾਂਗੇ ਧਾਨ ਮਿੱਤਰ। ਧਾਨ ਮਿੱਤਰਾ ਬਾਈ Rotavator ਵਰਗਾ ਹੀ ਆ, ਮਤਲਬ 9 ਫੁੱਟ ਦਾ ਹੁੰਦਾ ਉਹ। ਤੇ ਮਤਲਬ ਜਿਹੜੇ ਬਾਈ ਮੱਕੀ ਮੁੱਕੀ ਦਾ ਵਿੱਚ, ਮਤਲਬ ਮੱਕੀ ਮੁੱਕੀ 'ਚ ਕੱਦੂ ਕਰਦੇ ਨੇ, ਉਹਦੇ ਟੰਡੇ ਉੱਤੇ ਰਹਿ ਜਾਂਦੇ ਨੇ। Rotavator ਨਾਲ ਆਪਾਂ ਕੱਦੂ ਕਰਾਂਗੇ, ਟੰਡੇ ਜਿਹੇ ਉੱਤੇ ਰਹਿ ਜਾਂਦੇ ਆ। ਪਰ ਜੇ ਤੁਸੀਂ ਧਾਨ ਮਿੱਤਰ ਨਾਲ ਕੱਦੂ ਕਰਾਂਗੇ, ਉਹਦੇ ਟੰਡੇ ਟੁੰਡੇ ਕੁਛ ਨਹੀਂ ਉੱਤੇ ਰਹਿੰਦੇ ਬਾਈ ਜੀ। ਯਾਨੀ ਇੰਨਾ ਕੁ ਯਾਨੀ ਕਿ ਉਹ ਵਧੀਆ ਕਾਮਯਾਬ ਆ ਜੀ। ਤੇ ਲਓ ਜੀ, ਦਾਣਾ ਵੀ ਆ ਗਿਆ ਗੱਡੀ ਲੈ ਕੇ। ਤੇ ਆਪਾਂ ਹੁਣ ਇਹਨੂੰ ਲਾਵਾਂਗੇ ਥੱਲੇ, ਰੱਸੇ ਰੁੱਸੇ ਖੋਲ੍ਹ ਤੇ ਇਹਨੂੰ ਲਾਹ ਕੇ ਫੇਰ ਇਹਦੇ ਤੇ ਲੱਦਾਂਗੇ ਧਾਨ ਮਿੱਤਰ। ਦਾਣੇ ਬਾਈ, ਬਾਈ ਇਹਦਾ ਡਾਲਾ ਖੋਲ੍ਹਣਾ ਪੈਣਾ, 9 ਫੁੱਟ ਆਜੂ ਵਿੱਚ? ਖੁੱਲ੍ਹ ਜੂ ਮਗਰ ਵਾਲਾ? ਆ ਜਾ, ਡਾਲਾ ਖੋਲ੍ਹਣਾ ਪੈਣਾ ਕਿਉਂਕਿ 9 ਫੁੱਟ ਵਿੱਚ ਵਿੱਚ ਆਉਣਾ ਨਹੀਂ ਇਹਦੇ ਮੇਰੇ ਹਿਸਾਬ ਨਾਲ। ਆ ਡਾਲਾ ਖੋਲ੍ਹ ਲਾਂਗੇ। ਤੇ ਬਾਕੀ ਹੁਣ ਦੇਖਦੇ ਆ, ਉਹ ਕਰੇਨਾਂ ਖੜੀਆਂ ਜੀ ਆਪਣੇ। ਤੇ ਇਹਨਾਂ ਦਾ ਬਾਈ ਸਾਨੂੰ ਬਹੁਤ ਫਾਇਦਾ ਦੀਪ ਕਰੇਨ ਵਾਲਿਆਂ ਦਾ ਬਾਈ, ਇਹਨਾਂ ਦਾ ਮਾੜੀ ਜਿਹੀ ਗੱਲ ਕਹੋ ਜਦੇ ਵਿਚਾਰੇ ਕਰੇਨ ਚੱਕ ਕੇ ਆ ਜਾਂਦੇ। ਇਹਨਾਂ ਕਰੇਨਾਂ ਨਾਲ ਤਾਂ ਬਾਈ ਅਸੀਂ ਖੁਦ ਡਰਾਈਵਰ ਬਣ ਗਏ ਸਾਰੇ ਬੰਦੇ ਇੱਥੇ। ਸ਼ਰਨੀ ਹੋਇਆ, ਵੀਰ ਹੋਇਆ, ਸਾਰੇ ਬਾਈ ਜਦੇ ਸਟਾਰਟ ਕਰੀਦੀ ਹੈ, ਜਦੇ ਆਪਾਂ Rotavator ਲੱਦ ਲਈਦਾ, ਹੌਲੀ ਹੌਲੀ ਸਾਰੇ ਡਰਾਈਵਰ ਬਣ ਗਏ ਬਾਈ ਜੀ ਕਰੇਨਾਂ ਦੇ ਇੱਥੇ। ਤੇ ਬਾਕੀ ਇੱਧਰ ਚੱਲ ਰਹੀ ਹੈ ਸਫਾਈ। ਤੇ ਉਹ 10 ਫੁੱਟੇ Rotavator ਦੀ ਸਰਵਿਸ ਕਰਤੀ, ਬਲੇਡ ਪਾਤੇ ਤੇ ਦੋ ਇੱਧਰ ਖੋਲ੍ਹੇ ਹੋਏ ਨੇ ਅੰਦਰ। ਤੇ ਆਹ ਸ਼ਕਤੀਮਾਨ ਦਾ 8 ਫੁੱਟਾ, ਇਹਦੇ ਬਲੇਡ ਪਾਉਣੇ ਸੀ, ਪਾਤੇ ਸਾਰੇ ਬਲੇਡ। ਇਹਨੂੰ ਹੁਣ ਬਾਹਰ ਕੱਢਾਂਗੇ, ਬਾਹਰ ਕੱਢ ਕੇ ਤੇ ਗਿਆਨੀ, ਹੋਰ ਗਿਆਨੀ ਕੀ ਹਾਲ ਆ? ਹੋਰ ਠੀਕ ਠਾਕ? ਚੱਲੀ ਜਾਂਦੀ ਹੈ ਸਫਾਈ?
ਤੇ ਇਹ ਹੈਗਾ ਸਾਡਾ ਗਿਆਨੀ। ਸ਼ੁਭ ਨਾਮ ਕੀ ਹੈ ਜੀ ਆਪਣਾ? ਅਰਮਾਨ। ਅਰਮਾਨ ਸਿੰਘ। ਇਹ ਹੈਗਾ ਜੀ ਅਰਮਾਨ ਸਿੰਘ। ਇਹ ਇੱਕ ਹੋ ਗਿਆ ਅਰਮਾਨ, ਇੱਕ ਹੋਇਆ ਇਹ। ਪਰ ਜ਼ਿਆਦਾ ਡਿਊਟੀ ਉਰੇ ਅਰਮਾਨ ਦੀ ਓ ਆ। ਉਹਨੇ ਝਾੜੂ ਲਾਉਣਾ ਸਾਰੀ, ਮਤਲਬ ਇਹਦੇ ਵਿੱਚ, ਤੇ ਝਾੜੂ ਲਾ ਕੇ ਟੂਲ ਸਾਰੇ ਇਕੱਠੇ ਕਰਕੇ ਐਨ ਵਧੀਆ ਕਰਕੇ ਲਾ ਦੇਣੇ ਆ, ਜਦ ਨੂੰ ਦੂਜੇ ਬੰਦਿਆਂ ਨੇ ਆਉਣਾ। ਤੇ ਆਹ Rotavator ਖੋਲ੍ਹਿਆ ਆ ਵਿਸ਼ਵਕਰਮਾ ਦਾ ਜੀ। ਵਿਸ਼ਵਕਰਮਾ ਦਾ Rotavator ਆ ਬਾਈ ਜੀ, ਕਿਸੇ ਨੇ ਲੈਣਾ ਹੋਇਆ ਦੱਸ ਦਿਓ। Rotavator ਹੈਗਾ ਇਹ 8 ਫੁੱਟ ਤੇ ਇਹਦੀ ਸਰਵਿਸ ਚੱਲ ਰਹੀ ਆ। ਦੇਖੋ ਗੇਅਰ ਖੋਲ੍ਹਿਆ, ਗਰਾਰੀਆਂ ਇਹਦੀਆਂ ਜਮਾਂ ਹੀ ਟੁੱਟੀਆਂ ਹੋਈਆਂ। ਦੇਖੋ ਇਹ ਚੱਕਰ ਹੁੰਦਾ ਜੇ ਕੋਈ ਸ਼ਕਤੀਮਾਨ ਦਾ ਹੁੰਦਾ, ਇਹਦੀ ਗਰਾਰੀ ਇੰਨੀ ਨਹੀਂ ਟੁੱਟੀ ਹੋਣੀ ਆ। ਦੇਖੋ ਸਾਰੀ ਟੁੱਟੀ ਹੋਈ ਆ ਗਰਾਰੀ। ਤੇ ਹੁਣ ਇਹਦੇ ਤਿੰਨੇ ਗਰਾਰੀਆਂ ਨਵੀਆਂ ਪਾਉਣੀਆਂ, ਤਿੰਨੇ ਬਿਲਕੁਲ ਨਵਾਂ ਬਣਾ ਦੇਣਾ ਜੀ। ਟਾਪਾ ਦਾ ਉਹ ਪਿਆ, ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਤਿੰਨੇ ਗਰਾਰੀਆਂ ਨਵੀਆਂ ਪਾ ਕੇ 8 ਫੁੱਟਾ ਵਿਸ਼ਵਕਰਮਾ ਦਾ ਜੀ, ਐਨ ਬਿਲਕੁਲ ਨਵਾਂ ਬਣਾ ਦੇਣਾ। ਬਸ ਇਹ ਹੋ ਜਾਊਗਾ ਵੀ ਇਕੱਲਾ ਰੰਗ ਹੀ ਪੁਰਾਣਾ, ਬਾਕੀ ਵਿੱਚੋਂ ਮਾਲ ਸਾਰਾ ਨਵਾਂ ਹੋ ਜੂ। ਤੇ ਬਾਕੀ ਹੁਣ ਅਰਮਾਨ ਦੀ ਡਿਊਟੀ ਲੱਗ ਗਈ ਉਧਰ। ਤੇ ਬਾਕੀ ਆਹ ਚੱਲਦਾ ਮਲਚਰ ਦੀ ਸਰਵਿਸ, ਕਿਉਂਕਿ ਹੁਣ ਗਾਹਾਂ ਪਰਾਲੀਆਂ ਦਾ ਵੀ ਆ ਜਾਣਾ, ਹਜੇ ਤਾਂ ਧਾਰੋਂ ਧਾਨ ਲੱਗਣੇ ਆ, ਪਰ ਫਿਰ ਵੀ ਵੀਰਾਂ ਨੇ ਪਹਿਲਾਂ ਹੀ ਲਿਆ ਕੇ ਖੜ੍ਹਾਤਾ। ਕਹਿੰਦੇ ਬਲੇਡ ਚੇਂਜ ਕਰਕੇ ਚੰਗੀ ਤਰ੍ਹਾਂ ਗਰੀਸ ਗਰੂਸ ਕਰਕੇ ਸਾਰਾ ਓਕੇ ਕਰਕੇ ਖੜ੍ਹਾ ਦਿਓ। ਮਲਚਰ ਇਹ ਹੈਗਾ 7 ਫੁੱਟਾ, 7 ਫੁੱਟਾ ਮਲਚਰ ਆ ਜੀ ਇਹ। ਤੇ ਚਲੋ ਹੁਣ ਉੱਦਣ ਬੈਲਟ ਪਾ ਇਹਨੂੰ ਹੁਣ। ਤੇ ਦੀਪ ਬਾਈ ਉਹਨਾਂ ਨੇ ਲਿਆਂਦੀ ਕਰੇਨ, ਇਹਨੂੰ ਪਾਉਣੇ ਆ ਬੈਲਟ ਮਸ਼ੀਨ ਨੂੰ, ਲਾ ਦਈਏ ਥੱਲੇ ਵੀ। ਬੈਲਟ ਪੈਂਦੀ ਕਿੱਥੇ ਆ ਪਤਾ ਕੁਛ ਜੀ? ਬੈਲਟ ਦਿੱਤੀ ਅਰਮਾਨ ਨੇ ਪਾ।
ਓਏ ਫੁੱਦੂਆ, ਇਧਰੋਂ ਨਹੀਂ ਪੈਣੀ ਹੈਗੀ, ਕਸ ਖੋਲ।
ਉਹ ਪਰਿਓਂ ਕੱਸ ਦੇ।
ਪਰਿਓਂ ਪੈਣਾ ਨਹੀਂ ਨਾ।
ਤੇ ਘੁਮਾ ਦੇ।
ਘੁਮਾ ਦੇ ਇਹਨੂੰ।
ਇਹਨੂੰ ਘੁਮਾ ਦੇ।
ਇਹਨੂੰ?
ਹਾਂ।
ਘੁਮਾ ਦੇ ਇਹਨੂੰ, ਹਾਂ, ਘੁਮਾ ਦੇ।
ਓਏ ਇੱਧਰ ਦੀ
ਉਹ ਇੱਧਰ ਦੀ
ਯਾਰ ਤੁਸੀਂ ਮੰਨਦੇ।
ਚੂੜੀ ਦੇ ਕਿੱਧਰ ਆ?
ਚੂੜੀ ਦੇਖ ਲੈ ਕਿੱਧਰ। ਅਲਝ ਗਿਆ, ਅਲਝ ਗਿਆ ਭਰਾਵਾ ਉਹ ਤਾਂ।
ਉਹ ਯਾਰ।
ਲਓ ਜੀ, ਮਸ਼ੀਨ ਆਪਾਂ ਲਾ ਤੀ ਆ ਥੱਲੇ, ਉਹ ਪਈ ਆ ਜੀ। ਤੇ ਅੱਜ ਹੁਣ ਆਪਾਂ ਮਸ਼ਹੂਰੀ ਦੇਣੀ ਹੈ ਜੀ ਧਾਨ ਮਿੱਤਰਮ ਦੀ। ਇਹ ਧਾਨ ਮਿੱਤਰਮ ਬਾਈ ਇੱਕ ਪ੍ਰਕਾਰ ਦਾ Rotavator ਆ, ਪਰ ਇਹ ਜਿਹੜੇ ਆਪਣਾ ਮੱਕੀ ਦੇ ਟਾਂਡੇ ਹੁੰਦੇ ਆ, ਉਹਨਾਂ ਦੀ ਮਲਾਈ ਕਰਕੇ ਰੱਖ ਦਿੰਦਾ ਵੀ ਪਾਣੀ ਦੇ ਉੱਪਰ ਟਾਂਡਾ ਨਹੀਂ ਦਿਖਦਾ ਕੋਈ। ਆਹ ਦੇਖੋ ਜੀ, ਇਹਦੇ ਬਲੇਡ ਮੁੜਵੇਂ ਹੁੰਦੇ ਆ ਥੱਲੇ ਨੂੰ, ਟਾਂਡੇ ਬਿਲਕੁਲ ਮੋੜ ਕੇ ਰੱਖ ਦਿੰਦਾ ਥੱਲੇ ਨੂੰ। ਆਹ ਦੇਖੋ। ਇਹਦੀ ਜਿਹੜੀ ਲੰਬਾਈ ਆ ਬਾਈ, 9 ਫੁੱਟ ਹੋ ਜਾਂਦੀ ਆ। 9 ਫੁੱਟ ਵਿੱਚ ਪੂਰਾ ਨਹੀਂ ਆਉਣਾ ਮੇਰੇ ਹਿਸਾਬ ਨਾਲ।
ਲਓ ਜੀ, ਲੱਦਣ ਲੱਗੇ ਹੋਏ ਆ। ਲੰਬਾਈ ਦਾ ਪੈ ਗਿਆ ਪੰਗਾ, ਇਹ 9 ਫੁੱਟ ਆ ਤੇ ਡਾਲਾ ਪਿੱਛੋਂ ਖੋਲ੍ਹਣਾ ਪੈਣਾ ਬਾਈ। ਤੇ ਆ ਦੇਖੋ ਜੀ ਧਾਨ ਮਿੱਤਰਮ, ਇਹ ਵਿੱਚ ਟਾਂਡਾ ਕਾਹਤੇ ਦੱਬਦਾ, ਇੱਕ ਤਾਂ ਪਿੱਛੇ ਆਹ ਚੀਜ਼ ਇਹਦੇ ਲੱਗੀ ਹੋਈ ਆ, ਦੇਖੋ ਉੱਪਰੋਂ ਸਪਰਿੰਗ ਲਾ ਕੇ। ਦੂਜਾ ਨੰਬਰ ਜੀ, ਇਹ Rotavator 9 ਫੁੱਟ ਦਾ ਇਹ ਸਾਰਾ, ਤੇ ਆ 9 ਫੁੱਟ ਤੋਂ ਵੱਧ ਆ ਖੁੱਲ ਜਾਂਦਾ ਬਾਹਰ ਤੱਕ, ਇੱਥੇ ਤੱਕ। ਤੇ ਟਾਂਡੇ ਟੁੰਡੇ ਦਾ ਐਨ ਵਿੱਚ ਮਲਕੀ ਰੱਖ ਦਿੰਦਾ। 9 ਫੁੱਟ ਟੋਟਲ ਲੰਬਾਈ ਹੈ ਤੇ ਆਲੇ ਦੁਆਲੇ ਨੂੰ ਉਹ ਵੀ ਖੁੱਲ ਜਾਂਦਾ ਸਪਰਿੰਗ ਜਿਹਾ। ਤੇ ਕਿਸੇ ਨੇ ਲੈਣਾ ਹੋਇਆ ਬਾਈ ਸ਼ਕਤੀਮਾਨ ਦਾ ਧਾਨ ਮਿੱਤਰਮ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਕੱਦੂ ਕਰਨੇ ਵਾਸਤੇ, ਸਪੈਸ਼ਲ ਕੱਦੂ ਕਰਨ ਵਾਲਾ ਇਹ ਜੀ। ਤੇ ਬਾਕੀ ਉਹਨਾਂ ਦੇ ਜੱਦੋ ਜਹਿਦ ਚੱਲ ਰਹੀ ਆ ਇਹਨੂੰ ਲੱਦਣ ਦੀ। ਹੁਣ ਇਹ ਡਾਲਾ ਜਿਹੜਾ ਪਿੱਛੇ ਵਾਲਾ ਖੋਲ੍ਹਣਾ ਪੈਣਾ। ਅਸੀਂ ਡਾਲਾ ਤਾਂ ਨਹੀਂ ਸੀ ਖੋਲ੍ਹਦੇ, ਅਸੀਂ ਕਿਹਾ ਤਿਰਛਾ ਰੱਖ ਕੇ ਦੇਖ ਲੈਂਦੇ ਆ। ਤੇ ਮਗਰ ਇਹਦੇ ਉਹ ਲੱਗਿਆ ਹੋਇਆ ਸਾਡਾ ਪੋਸਟਰ, ਬੈਨਰ ਲੱਗਿਆ ਹੋਇਆ ਸੀ, ਤੇ ਹੁਣ ਉਹ ਬੈਨਰ ਖੋਲ੍ਹ ਕੇ ਹੀ ਸਾਨੂੰ ਲੱਦਣਾ ਪੈਣਾ। ਬੈਨਰ ਖੋਲ੍ਹ ਕੇ ਇਹਨੂੰ ਲੱਦ ਕੇ ਫੇਰ ਚੱਲਦੇ ਆ ਮਸ਼ਹੂਰੀ ਤੇ ਦੁਬਾਰਾ। ਲਓ ਜੀ, Rotavator ਦੀ ਜਿਹੜਾ ਸਵੇਰੇ ਆਪਾਂ ਦਿਖਾਇਆ ਗਿਆ ਸੀ, ਉਹਦੀ ਰਿਪੇਅਰ ਹੋਣ ਲੱਗੀ ਹੋਈ ਆ। ਤੇ 8 ਫੁੱਟਾ Rotavator ਆ ਜੀ ਵਿਸ਼ਵਕਰਮਾ ਕੰਪਨੀ ਦਾ। ਬਸ ਰੰਗ ਰੰਗ ਦਾ ਹੀ ਪੁਰਾਣਾ ਰਹਿਣਾ, ਉਦਾਂ ਦਾ ਨਵਾਂ ਹੋਣਾ, ਸਾਰੇ ਬੈਰਿੰਗ ਨਵੇਂ ਪੈ ਜਾਣੇ ਆ। ਤੇ ਆ ਗਰਾਰੀਆਂ ਪਈਆਂ ਨੇ ਜੀ, ਤਿੰਨੇ ਗਰਾਰੀਆਂ ਨਵੀਆਂ ਪੈਣੀਆਂ ਨੇ। ਆ ਦੇਖੋ, ਆ ਗੱਬੇ ਵਾਲੀ ਗਰਾਰੀ ਆ, ਆ ਜਾਣੀ ਉੱਤੇ ਵਾਲੀ ਆ, ਥੱਲੇ ਵਾਲੀ ਆ। ਤਿੰਨੇ ਗਰਾਰੀਆਂ ਬਾਈ ਜੀ ਨਵੀਆਂ ਪੈਣੀਆਂ ਤੇ Rotavator ਬਿਲਕੁਲ ਨਵਾਂ ਹੋਣਾ ਜੀ। ਇਹ 8 ਫੁੱਟਾ Rotavator ਆ ਬਾਈ ਜੀ ਵਿਸ਼ਵਕਰਮਾ ਕੰਪਨੀ ਦਾ। ਤੇ ਉਧਰ ਜਿਹੜਾ ਸ਼ਕਤੀਮਾਨ ਦੀ ਚੱਲਣ ਲੱਗੀ ਆ ਰਿਪੇਅਰ, ਉਹਦਾ ਟਾਪਾ ਕਸਣੇ ਤੋਂ ਰਹਿ ਗਿਆ। ਇਹਦੀਆਂ ਗਰਾਰੀਆਂ ਬਾਈ ਸਾਰੀਆਂ ਓਰੀਜਨਲ ਨੇ, ਆ ਦੇਖੋ ਨਾਲ ਦੀਆਂ ਹੀ ਨੇ। ਦੇਖੋ ਸ਼ਕਤੀਮਾਨ ਦਾ ਕਿੰਨਾ ਫਰਕ ਆ। ਮੈਂ ਤੁਹਾਨੂੰ ਪਹਿਲਾਂ ਮਾਡਲ ਦਿਖਾਉਣਾ ਇਹਦਾ ਦੂਏ ਪਾਸਿਓਂ। ਪੁਰਾਣੇ ਗੇਅਰ ਵਾਲਾ Rotavator ਆ, ਮਾਡਲ ਇਹਦਾ 2010 ਦੂਸ ਦੇ ਕਰੀਬ ਹੋਊਗਾ। ਤੇ ਬਾਈ ਜੀ ਤੁਸੀਂ ਗਰਾਰੀਆਂ ਦੇਖੋ ਇਹਦੀਆਂ, ਨਾਲ ਦੀਆਂ ਗਰਾਰੀਆਂ ਨੇ, ਸਿਰਫ ਇਹਦੀ ਸੀਲ ਪਾਈ ਆ। ਤੇ ਗਰਾਰੀਆਂ ਦੇ ਉੱਤੇ ਨਿਸ਼ਾਨੀਆਂ ਵੀ ਉਦਾਂ ਹੀ ਲੱਗੀਆਂ ਹੋਈਆਂ ਦੇਖੋ, ਨਵੀਆਂ ਦੀਆਂ ਨਵੀਆਂ ਗਰਾਰੀਆਂ ਪਈਆਂ ਨੇ। ਸਟੀਲੀ ਗੇਅਰ ਹੁੰਦਾ ਜੀ ਸਾਰਾ, ਇਸ ਕਰਕੇ ਕਈ ਵੀਰ ਕਹਿੰਦੇ ਆ ਵੀ ਸ਼ਕਤੀਮਾਨ ਮਹਿੰਗਾ ਵਾ, ਨਾ ਇਸ ਕਰਕੇ ਹੀ ਮਹਿੰਗਾ ਵਾ। ਆਹ ਦੇਖ ਲਓ, ਪੁਰਾਣੇ ਗੇਅਰ ਵਾਲਾ Rotavator ਆ, ਗਰਾਰੀਆਂ ਨਾਲ ਦੀਆਂ ਨੇ। ਆ ਦੇਖੋ ਨੰਬਰ ਲੱਗੇ ਹੋਏ ਆ ਉੱਤੇ, ਆ ਸਾਰੇ ਨੰਬਰ ਲੱਗੇ ਹੋਏ ਨੇ ਦੇਖੋ ਮਾਡਲ ਦੇ ਨਾਲ। ਸਾਰੀਆਂ ਉਦਾਂ ਬਈ ਨਵੀਆਂ ਦੀਆਂ ਨਵੀਆਂ ਪਈਆਂ ਗਰਾਰੀਆਂ ਦੇਖ ਲਓ। ਇਸ ਕਰਕੇ ਸ਼ਕਤੀਮਾਨ ਦਾ Rotavator ਜਿਹੜਾ ਮਹਿੰਗਾ ਤਾਂ ਮਹਿੰਗਾ ਵਾ, ਤੇ ਉਹਦੇ ਵਿੱਚ ਕੁਆਲਿਟੀ ਵੀ ਬਹੁਤ ਆ। ਤੇ ਆਹ ਦੇ ਲਓ Rotavator ਦੀਆਂ ਗਰਾਰੀਆਂ ਟੁੱਟ ਵੀ ਗਈਆਂ। ਤੇ ਸਾਰਾ ਇਹ ਵੀ ਬਿਲਕੁਲ ਨਵਾਂ ਬਣ ਜਾਣਾ, ਤਿੰਨੇ ਗਰਾਰੀਆਂ ਨਵੀਆਂ ਪਾ ਕੇ। ਕਿਸੇ ਨੇ ਵੀ ਇਹ 8 ਫੁੱਟਾ Rotavator ਲੈਣਾ ਹੋਇਆ ਵਿਸ਼ਵਕਰਮਾ ਦਾ, ਵਿਸ਼ਵਕਰਮਾ ਕੰਪਨੀ ਆ ਤੇ 8 ਫੁੱਟਾ Rotavator ਆ। ਦੱਸ ਦਿਓ ਕਿਸੇ ਨੇ ਲੈਣਾ ਹੋਇਆ, ਬਿਲਕੁਲ ਨਵੀਂ ਚੀਜ਼ ਬਣ ਗਈ, ਗਰਾਰੀਆਂ ਨਵੀਆਂ ਪੈ ਗਈਆਂ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ, ਕਰ ਲਿਓ ਸੰਪਰਕ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਦਾਂ ਹੀ ਨਵੇਂ ਪੁਰਾਣੇ ਇੰਪਲੀਮੈਂਟਾਂ ਦੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਅਗਲੇ ਟੌਪਿਕ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।